ਕੋਈ ਨੌਜਵਾਨ ਨਸ਼ਾ ਖਾ ਕੇ, ਟੀਕਾ ਲਾ ਕੇ ਮਰ ਜਾਏ, ਅਸੀਂ ਬੜਾ ਵੀਡੀਓ ਸ਼ੇਅਰ ਕਰਦੇ ਹਾਂ ਬਣਾ ਕੇ, ਬੜਾ ਭੰਡਦੇ ਆ, ਪੰਜਾਬ ਜਵਾਨੀ ਖਤਮ ਹੋ ਗਈ। ਆਹ ਵੇਖ ਲਓ ਭਰਾਵੋ, ਜਿਵੇਂ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਨਾ, ਉਵੇਂ ਜਵਾਨੀ ਦੇ ਵੀ ਦੋ ਹਿੱਸੇ ਨੇ, ਇੱਕ ਨਸ਼ਿਆਂ ਦੇ ਵਿੱਚ ਗਲਤਾਨ ਅਤੇ ਇੱਕ ਨਸ਼ਿਆਂ ਤੋਂ ਬਾਝ ਹੈ, ਭਾਵ ਕਿ ਨਸ਼ਿਆਂ ਤੋਂ ਬਾਹਰ ਹੈ। ਆਹ ਵੇਖੋ, ਆਹ ਤੁਸੀਂ ਇਨਾਮ ਵੇਖੇ ਨੇ, ਇਹ ਮੈਡਲ, ਟਰਾਫੀਆਂ ਕੋਈ ਐਵੇਂ ਨਹੀਂ। ਇਹ ਪਿੰਡ ਮੰਡੀ ਕਲਾਂ ਦੇ ਵਿੱਚ ਹਾਰਡ ਵਰਕ ਨਾਂ ਦੀ ਇੱਕ ਅਕੈਡਮੀ ਹੈ। ਉਸ ਅਕੈਡਮੀ ਵੱਲੋਂ ਨਿੱਕੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਪ੍ਰੈਕਟਿਸ ਕਰਵਾਈ ਜਾਂਦੀ ਹੈ, ਖੇਡਾਂ ਵੱਲ ਪ੍ਰੇਰਿਤ ਕੀਤਾ ਜਾਂਦਾ ਹੈ। ਬੱਚੇ ਜ਼ਿਲ੍ਹਾ ਪੱਧਰ 'ਤੇ, ਪੰਜਾਬ ਪੱਧਰ 'ਤੇ, ਸਟੇਟ ਪੱਧਰ 'ਤੇ, ਨੈਸ਼ਨਲ ਪੱਧਰ 'ਤੇ ਖੇਡ ਕੇ, ਆਹ ਦੇਖੋ, ਅੱਜ ਦਾ ਜਿਹੜਾ ਸਮਾਗਮ ਹੈ ਉਹਨਾਂ ਬੱਚਿਆਂ ਦੇ ਹੌਸਲੇ ਅਫਜ਼ਾਈ ਵਾਸਤੇ ਹੈ, ਜਿਹੜੇ ਬੱਚੇ ਨੈਸ਼ਨਲ ਖੇਡ ਕੇ ਪੁਜ਼ੀਸ਼ਨਾਂ ਹਾਸਲ ਕਰ।